ਕਰਦੇ ਸ਼ੁਰੂ। ਲਓ ਵੀ ਦੋਸਤੋ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਅਸੀਂ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਸ਼ਹੀਦੀ ਦਿਵਸ ਨੂੰ ਸਮਰਪਿਤ ਬਾਬਾ ਜੀ ਦੇ ਦਰਸ਼ਨ ਕਰ ਰਹੇ ਹਾਂ। ਬਾਬਾ ਵੀਰ ਸਿੰਘ ਜੀ, ਚੌਹਾਨ ਸਾਹਿਬ ਤੇ ਹਰਪ੍ਰੀਤ ਸਿੰਘ ਜੀ। ਤੇ ਅਸੀਂ ਬਾਬਾ ਜੀ ਨੂੰ ਅੱਜ ਜਿਹੜੀ ਗੱਲਬਾਤ ਅਸੀਂ ਸ਼ੇਅਰ ਕਰ ਰਹੇ ਹਾਂ, ਤੁਹਾਡੇ ਨਾਲ ਦੱਸਿਆ ਸੀ ਵੀ ਅਸੀਂ ਮਹਾਰਾਜ ਦੇ ਸ਼ਹੀਦੀ ਦਿਵਸ ਦਿਹਾੜੇ ਦੇ ਉੱਪਰ ਪਾਣੀ ਦੀ ਸੇਵਾ ਅਸੀਂ ਜਿਹੜੀ ਹੈਗੀ ਲੋਕਾਂ ਦੀ ਕਰਨ ਜਾ ਰਹੇ ਹਾਂ, ਕਿਉਂਕਿ ਜਿਹੜਾ ਜਲ ਹੈ, ਜਲ ਜੀਵਨ ਹੈ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਤੇ ਅਸੀਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਸ਼ਹੀਦੀ ਦਿਵਸ ਤੇ ਕਿਉਂ ਕਰ ਰਹੇ ਹਾਂ ਜੀ? ਸਾਡੇ ਮਨ ਦੇ ਵਿੱਚ ਇੱਕ ਯਾਦ ਹੈ ਵੀ ਗੁਰੂ ਅਰਜਨ ਪਾਤਸ਼ਾਹ ਜੀ ਨੇ ਕੋਹੜੀਆਂ ਦੀ ਸੇਵਾ ਕੀਤੀ। ਮਹਾਰਾਜ ਨੇ ਹਰਿਮੰਦਰ ਸਾਹਿਬ, ਹੋਰ ਸਥਾਨ ਬਹੁਤ ਬਣਵਾਏ ਆ ਤੇ ਇੱਕ ਨਾਲ ਵੱਡੀ ਸੇਵਾ ਜਿਹੜੀ ਕੋਹੜੀਆਂ ਦੀ ਸੇਵਾ ਕੀਤੀ। ਤੇ ਅਸੀਂ ਕੋਹੜੀਆਂ ਦੀ ਸੇਵਾ ਤੋਂ ਸਾਡੇ ਮਨ ਦੇ ਵਿੱਚ ਇਹ ਇੱਕ ਨਜ਼ਰੀਆ ਆਉਂਦਾ ਵੀ ਸਾਡੇ ਜਿਹੜੇ ਪੰਜਾਬ ਦੇ ਜਿਹੜੇ ਲੋਕ ਹੈ, ਉਹ ਕੈਂਸਰ ਤੋਂ ਸਫਰ ਕਰ ਰਹੇ ਹੈ। ਕੈਂਸਰ ਹੋ ਗਿਆ, ਸ਼ੂਗਰ ਹੋ ਗਿਆ, ਖਤਰਨਾਕ ਬਿਮਾਰੀਆਂ ਤੋਂ ਜਿਹੜੇ ਹੈਗੇ ਲੋਕ ਔਖੇ ਹੋ ਰਹੇ ਆ, ਜਿਹਦਾ ਕੋਈ ਇਲਾਜ ਨਹੀਂ ਹੈਗਾ। ਅਣਗਿਣਤ ਹਸਪੀਟਲ ਬਣਨ ਦੇ ਬਾਵਜੂਦ ਵੀ ਪ੍ਰੋਪਰ ਇਲਾਜ ਨਹੀਂ, ਜਿਹਦਾ ਕਿ ਇੱਕ ਜੋ ਖੋਜ ਹੈ, ਖੋਜ ਦੇ ਮੁਤਾਬਕ ਵੀ ਜਿਹੜਾ ਸਾਡਾ ਧਰਤੀ ਵੀ ਤੇਜ਼ਾਬੀ ਹੋ ਚੁੱਕੀ ਆ ਔਰ ਸਾਡੇ ਜਿਹੜੇ ਸਰੀਰ ਵੀ ਤੇਜ਼ਾਬੀ ਹੋ ਚੁੱਕੇ ਆ। ਤੇ ਤੇਜ਼ਾਬ ਨੂੰ, ਐਸਿਡਿਟੀ ਨੂੰ ਖਤਮ ਕਰਨ ਦਾ ਇੱਕੋ ਇੱਕ ਤਰੀਕਾ ਹੈ ਵੀ ਜਿਹੜਾ ਅਸੀਂ ਪਾਣੀ ਹੈ ਸ਼ੁੱਧ ਪੀਤਾ ਜਾਵੇ, ਅਲਕਾਲਾਈਨ ਪਾਣੀ ਪੀਤਾ ਜਾਵੇ। ਤੇ ਅਸੀਂ ਜਿਹੜਾ ਪਾਣੀ ਸਾਡੇ ਕੋਲ ਪਹੁੰਚਿਆ, ਇਹਨੂੰ ਕਿਹਾ ਜਾਂਦਾ ਜੀ ਅਲਕਾਲਾਈਨ ਹਾਈਡਰੋਜਨ ਵਾਟਰ। ਇਹ ਹਾਈਡਰੋਜਨ ਵਾਟਰ ਹੈ ਜਿਹੜਾ ਕਿ ਸਾਡੀ ਬੋਡੀ ਦੀ ਪੀਐਚ ਵੈਲਿਊ ਠੀਕ ਕਰ ਦਿੰਦਾ। ਪੀਐਚ ਵੈਲਿਊ ਸਾਡੀ ਹੈ ਨਾਰਮਲ 7.5 ਨਾਰਮਲ ਵੈਲਿਊ ਹੁੰਦੀ ਹੈ ਤੇ ਅਸੀਂ 8 ਤੋਂ ਲੈ ਕੇ 9 ਪੀਐਚ ਦੇ ਵਿਚਾਲੇ ਸਾਨੂੰ ਜਿਹੜਾ ਹੈ ਪਾਣੀ ਪੀਣਾ ਚਾਹੀਦਾ ਹੈ। ਇਹਦੇ ਉੱਪਰ ਸਕੇਲ ਲੱਗੀ ਹੈ ਤੇ ਅਸੀਂ ਪੀਐਚ ਇੰਡੀਕੇਟਰ ਦੇ ਨਾਲ ਇੱਕ ਪਾਣੀ ਵੀ ਚੈੱਕ ਕੀਤਾ ਹੈ। ਇਹ ਸਾਡਾ ਨਾਰਮਲ ਵਾਟਰ ਹੈ ਜਿਹੜਾ ਅਸੀਂ ਪੀਂਦੇ ਹਾਂ, ਐਸਿਡਿਕ ਪਾਣੀ ਹੈ। ਇਹ ਪਾਣੀ ਜਿਹੜਾ ਹੈਗਾ ਇਹ ਜੱਗ ਦਾ ਪਾਣੀ ਹੈ, ਠੀਕ ਹੈ, ਅਸਮਾਨੀ ਰੰਗ ਦਾ ਪਾਣੀ ਹੈ, ਰੱਬ ਰੰਗਾ ਪਾਣੀ ਜਿਹਨੂੰ ਆਪਾਂ ਕਹਿ ਸਕਦੇ ਹਾਂ। ਤਾਂ ਅਸੀਂ ਰੱਬ ਰੰਗਾ ਪਾਣੀ ਪੀਣਾ ਹੈ ਤੇ ਰੱਬ ਰੰਗਾ ਪਾਣੀ ਪੀ ਕੇ ਰੱਬ ਵਰਗੇ ਬਣਨਾ। ਸੋ ਇਹ ਪੀਐਚ ਇੰਡੀਕੇਟਰ ਦੇ ਨਾਲ ਅਸੀਂ ਪਾਣੀ ਚੈੱਕ ਕੀਤਾ ਹੈ। ਇਹ ਪਾਣੀ ਸਾਧ ਸੰਗਤ ਜੀ ਪੀਣ ਦੇ ਨਾਲ ਲੋਕ ਠੀਕ ਹੋਣਗੇ। ਲੋਕਾਂ ਦੀਆਂ ਤੇਜ਼ਾਬ ਦੀਆਂ ਪ੍ਰੋਬਲਮਾਂ, ਐਸਿਡਿਟੀ, ਯੂਰਿਕ ਐਸਿਡ, ਕੋਲੈਸਟਰੋਲ ਇਹਦੇ ਨਾਲ ਠੀਕ ਹੋ ਸਕਦਾ ਹੈ। ਜਿਹੜੇ ਲੋਕਾਂ ਨੂੰ ਤੇਜ਼ਾਬ ਹੈ, ਉਹ ਨਾਰਮਲ ਪਾਣੀ ਪੀ ਸਕਦੇ ਹੈ। ਜਿਹੜੇ ਲੋਕਾਂ ਨੂੰ ਜ਼ਿਆਦਾ ਦਵਾਈਆਂ ਖਾ ਰਹੇ ਆ, ਉਹ ਦਵਾਈ ਦੇ ਨਾਲ ਵੀ ਪਾਣੀ ਪੀ ਸਕਦੇ, ਉਹਦੀ ਦਵਾਈ ਵੱਧ ਅਸਰ ਕਰੇਗੀ। ਤੇ ਇਸ ਤਰ੍ਹਾਂ ਕਰਕੇ ਸਾਰੇ ਲੋਕ ਇਹਦੇ ਨਾਲ ਠੀਕ ਰਹਿ ਸਕਦੇ ਆ। ਚਮੜੀ ਦੀਆਂ ਪ੍ਰੋਬਲਮਾਂ, ਹੋਰ ਸਰੀਰ ਦੀਆਂ ਪ੍ਰੋਬਲਮਾਂ ਇਹਦੇ ਨਾਲ ਠੀਕ ਹੋ ਜਾਣਗੀਆਂ। ਸੋ ਇਹ ਕੋਵੋ ਕੰਪਨੀ ਵੱਲੋਂ ਇਹ ਪ੍ਰੋਡਕਟ ਜਿਹੜਾ ਦਿੱਤਾ ਜਾ ਰਿਹਾ ਹੈ ਔਰ ਲੋਕਾਂ ਦੇ ਘਰਾਂ ਦੇ ਵਿੱਚ ਪਹੁੰਚ ਰਿਹਾ। ਇੱਕ ਮੂਵਮੈਂਟ ਚੱਲੀ ਹੈ, ਉਸ ਮੂਵਮੈਂਟ ਦੇ ਅਕੋਰਡਿੰਗ ਵੀ ਅਸੀਂ ਜਿਹੜੀਆਂ ਬਿਮਾਰੀਆਂ ਨੂੰ ਜਿਹੜੀਆਂ ਹੈਗੀਆਂ ਖਤਮ ਕੀਤਾ ਜਾਏਗਾ ਪਾਣੀ ਦੇ ਨਾਲ।
ਪਾਣੀ ਦੀਆਂ ਛਬੀਲਾਂ ਲਾਈਆਂ ਜਾਂਦੀਆਂ ਹਨ ਮਹਾਰਾਜ ਦੇ ਸ਼ਹੀਦੀ ਦਿਵਸ 'ਤੇ। ਤੋਂ ਇੱਕ ਪਾਣੀ ਦੇ ਨਾਲ ਹੀ ਪਾਣੀ ਦਾ ਸ਼ੁੱਧ ਹੋਣਾ ਅਤੇ ਇੱਕ ਮਨ ਦੇ ਵਿੱਚ ਭਾਵਨਾ ਹੋਣੀ ਵੀ ਲੋਕ ਠੀਕ ਹੋਣ, ਤਾਂ ਉਹਦੇ ਲਈ ਕੀ ਹੈ, ਇਹ ਪਾਣੀ ਦੀ ਸ਼ੁਰੂਆਤ ਕੀਤੀ ਗਈ ਹੈ। ਅਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਬਾਬਾ ਵੀਰ ਸਿੰਘ ਜੀ, ਗੁਰਦੁਆਰਾ ਮੇਨ ਸਥਾਨ ਬਾਬਾ ਗੰਜ ਸਿੰਘ ਜੀ ਮਹਾਰਾਜ, ਪਿੰਡ ਲੋਹਾ ਖੇੜਾ ਵਿਖੇ, ਜਿਨ੍ਹਾਂ ਨੇ ਕਿ ਸਾਡੀ ਗੱਲ ਨੂੰ ਸੁਣਿਆ। ਅਤੇ ਅਸੀਂ ਨਾਲ ਦੀ ਸਾਡਾ ਜਿਹੜਾ ਮੁੱਖ ਕਾਰਜ ਹੈ, ਅਸੀਂ ਲੋਕਾਂ ਨੂੰ ਤੰਦਰੁਸਤੀ ਵੀ ਪ੍ਰੋਵਾਈਡ ਕਰਵਾਉਣੀ ਹੈ। ਅਸੀਂ ਇੱਕ ਵੱਡਾ ਹੋਰ ਹੈ, ਅਸੀਂ ਲੋਕਾਂ ਨੂੰ ਗੁਰਬਾਣੀ ਨਾਲ ਜੋੜਨ ਦਾ ਜਿਹੜਾ ਪਲਾਨ ਕਰਨਾ, ਬੱਚਿਆਂ ਨੂੰ ਕੀਰਤਨ ਸਿਖਲਾਈ ਦੇਣੀ ਹੈ, ਕੀਰਤਨ ਸਿਖਲਾਈ ਕਰਨੀ ਹੈ ਅਤੇ ਗ੍ਰੰਥੀ ਸਿੰਘਾਂ ਨੂੰ ਹੋਰ ਅਸੀਂ ਕੀ ਹੈ, ਇੱਕ ਉਹਨਾਂ ਦੇ ਵਿੱਚ ਇੱਕ ਚੜ੍ਹਦੀ ਕਲਾ ਵਾਲੀ ਜਿਹੜੀ ਭਾਵਨਾ ਹੈਗੀ ਹੈ, ਪੈਦਾ ਕਰਨੀ ਹੈ। ਸੋ ਬਾਬਾ ਜੀ ਦੇ ਸਾਨੂੰ ਬਹੁਤ ਸਹਿਯੋਗ ਮਿਲਿਆ। ਮੇਰੇ ਨਾਲ ਸਰਦਾਰ ਬਿੱਕਰ ਸਿੰਘ ਜੀ ਚੌਹਾਨ ਸਾਹਿਬ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ, ਇਹਨਾਂ ਨੇ ਬਹੁਤ ਸਹਿਯੋਗ ਦਿੱਤਾ। ਇੱਕ ਇੱਕ ਮੁਹਿੰਮ ਬਣ ਕੇ ਅਸੀਂ ਲੋਕਾਂ ਦੀਆਂ ਬਿਮਾਰੀਆਂ ਵੀ ਖਤਮ ਕਰਾਂਗੇ, ਰੁਜ਼ਗਾਰ ਵੀ ਲੋਕਾਂ ਨੂੰ ਕਿਵੇਂ ਦੇਵਾਂਗੇ। ਇਸ ਪ੍ਰੋਜੈਕਟ ਦੇ ਰਾਹੀਂ ਲੋਕਾਂ ਨੂੰ ਰੁਜ਼ਗਾਰ ਦਿੱਤਾ ਜਾਏਗਾ। ਸੋ ਬਹੁਤ ਬਹੁਤ ਧੰਨਵਾਦ ਜੀ। ਚੌਹਾਨ ਸਾਹਿਬ 2 ਮਿੰਟ ਕਹਿਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਲੋਹਾ ਖੇੜਾ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਸਵੇਰੇ ਅੰਮ੍ਰਿਤ ਵੇਲੇ ਸ੍ਰੀ ਅਖੰਡ ਪਾਠ ਦੇ ਭੋਗ ਪਾਏ ਗਏ ਨੇ। ਉੱਥੇ ਅੱਜ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਗੁਰੂ ਜਿਹੜਾ ਹੈਗਾ ਸ਼ਹੀਦੀ ਦਿਹਾੜੇ ਨੂੰ ਲੈ ਕੇ ਅੱਜ ਪਾਣੀ ਦੀਆਂ ਛਬੀਲਾਂ ਲਾਈਆਂ ਗਈਆਂ ਨੇ, ਜਿੱਥੇ ਕਿ ਸਾਨੂੰ ਇਹ ਚੀਜ਼ਾਂ ਤੋਂ ਪ੍ਰੇਰਨਾ ਲੈਣੀ ਚਾਹੀਦੀ ਹੈ ਅਤੇ ਸਿੱਖ ਲੈਣਾ ਚਾਹੀਦਾ ਵੀ ਸਾਨੂੰ ਕੀ ਕਰਨਾ ਚਾਹੀਦਾ। ਹੁਣ ਜਿਵੇਂ ਆਪਾਂ ਗੱਲ ਕਰਦੇ ਹਾਂ ਵੀ ਅਲਕਾਲਾਈਨ ਪਾਣੀ ਦੀ, ਅਸੀਂ ਪਾਣੀ ਤਾਂ ਪੀ ਰਹੇ ਹਾਂ, ਪਰ ਜਿਹੜਾ ਪਾਣੀ ਪੀ ਰਹੇ ਹਾਂ ਉਹ ਪਾਣੀ ਸ਼ੁੱਧ ਨਹੀਂ ਹੈਗਾ, ਜਿੱਥੇ ਕਾਰਨ ਕਰਕੇ ਹੁਣ ਸਾਡੇ ਵਿੱਚ ਭਿਆਨਕ ਬਿਮਾਰੀਆਂ ਜਿਹੜੀਆਂ ਹੈਗੀਆਂ ਹਰ ਇੱਕ ਨੂੰ ਹੋ ਚੁੱਕੀਆਂ ਨੇ, ਨੌਜਵਾਨਾਂ ਤੋਂ ਲੈ ਕੇ ਜਿਹੜਾ ਆਪਾਂ ਕਹਿੰਦੇ ਹੈਗੇ ਵੀ ਬੁਢੇਪੇ ਤੱਕ, ਕਿਸੇ ਦੇ ਗੋਡਿਆਂ ਨੂੰ, ਕਿਸੇ ਦੇ ਮੋਢਿਆਂ ਨੂੰ, ਕਿਸੇ ਨੂੰ ਕਿਸੇ ਦਾ, ਕਿਸੇ ਕਿਸੇ ਨੂੰ ਬਿਮਾਰੀਆਂ ਨੇ ਜਿਹੜੀਆਂ ਮੇਰੀਆਂ ਭੈਣਾਂ ਨੂੰ, ਨਿੱਕੀਆਂ ਨਿੱਕੀਆਂ ਭੈਣਾਂ ਨੂੰ ਪ੍ਰੋਬਲਮਾਂ ਵੱਡੀਆਂ ਵੱਡੀਆਂ ਆ ਗਈਆਂ, ਜਿੱਥੇ ਕਿ ਸਾਡਾ ਖਾਣ ਪੀਣ ਬਿਲਕੁਲ ਸ਼ੁੱਧ ਨਹੀਂ ਹੈਗਾ। ਜੇ ਅਸੀਂ ਖਾਣ ਪੀਣ ਸ਼ੁੱਧ ਕਰਾਂਗੇ ਤਾਂ ਸਾਨੂੰ ਕਿਤੇ ਨਾ ਕਿਤੇ ਸਾਡਾ ਫਰਜ਼ ਬਣਦਾ ਵੀ ਅਸੀਂ ਸ਼ੁੱਧ ਖਾਣਾ ਖਾਣ ਵਾਸਤੇ ਸਾਨੂੰ ਕੋਈ ਇਹੋ ਜਿਹੀ ਚੀਜ਼ ਲੱਭਣੀ ਲੱਭਣੀ ਪਊਗੀ ਜਿੱਥੇ ਕਿ ਔਰਗੈਨਿਕ ਖਾਣਾ, ਜਿਵੇਂ ਕਿ ਹੁਣ ਔਰਗੈਨਿਕ ਆਪਾਂ ਕਹਿ ਹੀ ਨਹੀਂ ਸਕਦੇ। ਕਾਰਨ ਕੀ ਹੈ? ਕਿਉਂਕਿ ਧਰਤੀ ਮਾਂ ਦੇ ਉੱਤੇ ਵੀ ਇੱਕ ਬੜਾ ਵੱਡਾ ਇੱਕ ਕੈਂਸਰ ਹੋ ਚੁੱਕਿਆ, ਜਿਵੇਂ ਕਿ ਆਪਾਂ ਧਰਤੀ ਮਾਂ ਪੁਕਾਰ ਰਹੀ ਹੈਗੀ ਹੈ ਵੀ ਮੇਰੇ ਕੋਲੋਂ ਜਿਹੜਾ ਤੁਸੀਂ ਖਾਣਾ ਖਾ ਰਹੇ ਹੋ ਉਹ ਵੀ ਜ਼ਹਿਰੀਲਾ ਹੋ ਚੁੱਕਿਆ, ਕਿਉਂਕਿ ਜਿਹੜੀ ਵੀ ਅੱਜ ਜੇ ਆਪਾਂ ਗੱਲ ਕਰੀਏ ਤਾਂ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹ ਜ਼ਹਿਰੀਲੀਆਂ ਹੋ ਚੁੱਕੀਆਂ ਨੇ। ਜਿਵੇਂ ਕਿ ਆਪਾਂ ਗੱਲ ਕਰਦੇ ਹਾਂ ਥਾਲੀ ਦੀ, ਅੱਜ ਇਹਨਾਂ ਨੇ, ਮੈਂ ਥੋੜ੍ਹਾ ਜਿਹਾ ਪੋਲੀਟੀਕਲ ਹੋਣ ਕਰਕੇ ਮੈਂ ਤੁਹਾਨੂੰ ਪੋਲੀਟੀਕਲ ਲੋਕਾਂ ਦੇ ਬਾਰੇ ਵੀ ਥੋੜ੍ਹੀ ਜਿਹੀ ਜਾਣਕਾਰੀ ਤਾਂ ਦੇ ਰਿਹਾ ਵੀ ਇਹ ਲੋਕਾਂ ਨੇ ਆਪਣੇ ਸਵਾਰਥ ਵਾਸਤੇ ਸਾਡੀਆਂ ਥਾਲੀਆਂ ਵੀ ਜ਼ਹਿਰੀਲੀਆਂ ਕਰ ਦਿੱਤੀਆਂ, ਜਿੱਥੇ ਕਿ ਅੱਜ ਹਰ ਇੱਕ ਬੰਦਾ ਕੈਂਸਰ ਪੀੜਤ ਹੋ ਚੁੱਕਿਆ ਹੈਗਾ, ਕਿਉਂਕਿ ਧਰਤੀ ਮਾਂ ਵੀ ਕਹਿ ਰਹੀ ਹੈ ਇੱਕ ਪੈਸਟੀਸਾਈਡ ਸਾਡੇ ਲੋਕ ਵੱਧ ਅਨਾਜ ਲੈਣ ਦੇ ਉਹਦੇ 'ਤੇ ਇਹ ਲੱਗਦਾ ਹੁੰਦਾ ਵੀ ਸਾਨੂੰ ਪੈਦਾਵਾਰ ਵਧ ਜਾਵੇ। ਪੈਦਾਵਾਰ ਵਧਣ ਦੇ ਕਾਰਨ ਕਰਕੇ ਸਾਨੂੰ ਇਹ ਹੁੰਦਾ ਵੀ ਜੇ ਪੈਦਾਵਾਰ ਵਧੂਗੀ ਤਾਂ ਸਾਡੇ ਕੋਲ ਇਨਕਮ ਵਧੂਗੀ, ਪਰ ਉਹ ਇਨਕਮ ਨੂੰ ਕੀ ਕਰਾਂਗੇ ਜਿਹੜੀ ਕਿ ਅੱਜ ਬਿਮਾਰੀਆਂ ਸਹੇੜ ਰਹੀ ਹੈਗੀ ਆ। ਅੱਜ ਧਰਤੀ ਮਾਂ ਦੇ ਉੱਤੇ ਜਿਹੜਾ ਇੱਕ ਅਨਾਜ ਅਸੀਂ ਖਾ ਰਹੇ ਹੈਗੇ ਆ, ਉਹਦੇ 'ਤੇ ਪੈਸਟੀਸਾਈਡ, ਦਾਲਾਂ ਵੀ ਖਾ ਰਹੇ ਹੈਗੇ ਪੈਸਟੀਸਾਈਡ, ਪਰ ਕਿਤੇ ਨਾ ਕਿਤੇ ਜਾ ਕੇ ਇੱਕ ਦਿਨ ਇਹ ਸਾਨੂੰ ਖਾਜਾ ਭੁਗਤਣਾ ਪਊਗਾ, ਫਿਰ ਅਸੀਂ ਸਾਰੇ ਬਿਮਾਰ ਹੋ ਜਾਵਾਂਗੇ। ਅਸੀਂ ਸਰਦਾਰ ਸਿਮਰਨਜੀਤ ਮਾਨ ਸਾਹਿਬ ਦੇ ਨਾਲ ਮੈਂ ਹਾਜ਼ਰੀਆਂ ਬਹੁਤ ਹਲਕਾ ਇੰਚਾਰਜ ਮੈਂ ਉੱਥੋਂ ਦੀ ਹਾਜ਼ਰੀ ਲਵਾ ਰਿਹਾ ਹੈਗਾ, ਕਿਉਂਕਿ ਸਾਨੂੰ ਜਿਹੜੀਆਂ ਚੀਜ਼ਾਂ ਦੱਸਿਆ ਗਿਆ ਸੀਗੀਆਂ ਵੀ ਇਹ ਲੋਕਾਂ ਨੇ ਬਹੁਤ ਦੂਰ ਤੱਕ ਪੈਸਟੀਸਾਈਡ ਨੂੰ ਇੰਨਾ ਕੁ ਮਤਲਬ ਅੱਕ ਦਿੱਕ ਕਰ ਦਿੱਤਾ ਹੈਗਾ, ਜਿੱਥੇ ਕਿ ਸਾਨੂੰ ਥਾਂ ਥਾਂ ਦੇ ਉੱਤੇ ਹੋਸਪਿਟਲਾਂ ਦੀ ਲੋੜ ਪੈਂਦੀ ਜਾ ਰਹੀ ਹੈਗੀ ਆ। ਪਰ ਸਰਦਾਰ ਸਿਮਰਨਜੀਤ ਮਾਨ ਸਾਹਿਬ ਨੇ ਇੱਕ ਸਪੀਚ ਵਿੱਚ ਕਿਹਾ ਸੀਗਾ ਵੀ ਆਪਾਂ ਜਦੋਂ ਔਰਗੈਨਿਕ ਖਾਵਾਂਗੇ, ਔਰਗੈਨਿਕ ਉਗਾਵਾਂਗੇ ਅਤੇ ਔਰਗੈਨਿਕ ਹੀ ਧਰਤੀ ਦੇ ਵਿੱਚ ਅਸੀਂ ਰੂੜੀਆਂ ਦਾ ਰੇਹ ਜਾਂ ਔਰਗੈਨਿਕ ਅਸੀਂ ਉਹਦੇ 'ਚ ਖਾਦ ਪਾਵਾਂਗੇ, ਤਾਂ ਕਿਤੇ ਨਾ ਕਿਤੇ ਜਾ ਕੇ ਸਾਨੂੰ ਹੋਸਪਿਟਲਾਂ ਦੀ ਅਤੇ ਇਹੋ ਜਿਹੀਆਂ ਚੀਜ਼ਾਂ ਦੀ ਲੋੜ ਨਹੀਂ ਪਵੇਗੀ ਅਤੇ ਸਾਡੇ ਲੋਕ ਤੰਦਰੁਸਤ ਰਹਿਣਗੇ। ਜਦੋਂ ਲੋਕ ਸਾਡੇ ਤੰਦਰੁਸਤ ਰਹਿਣਗੇ ਤਾਂ ਸਾਡੇ ਲੋਕਾਂ ਦਾ ਜੀਵਨ ਆ ਜਿਹੜਾ ਉਹ ਬਹੁਤ ਵਧੇਗਾ। ਹੁਣ ਮੈਂ ਇੱਕ ਚੀਜ਼ ਹੋਰ ਵੀ ਗੱਲ ਕਰਨ ਲੱਗਿਆ ਵੀ ਜੇ ਅੱਜ ਅਸੀਂ ਅਲਕਾਲਾਈਨ, ਇਹ ਬਹੁਤ ਵੱਡਾ ਵਾਟਰ ਹੈ, ਜਿੱਥੇ ਕਿ ਅੱਜ ਅਸੀਂ RO ਲੋਕਾਂ ਦੇ ਘਰਾਂ ਦੇ ਵਿੱਚ ਲੱਗੇ ਹੋਏ ਨੇ। ਜਿਹੜਾ RO ਹੈ ਉਹ 3 ਲੀਟਰ ਪਾਣੀ ਲੈਂਦਾ ਹੈ। ਜਦੋਂ ਉਹ 3 ਲੀਟਰ ਪਾਣੀ ਲੈਂਦਾ ਹੈ ਤਾਂ ਉਹਦੇ ਵਿੱਚ ਇੱਕ ਚੀਜ਼ ਜ਼ਰੂਰ ਹੈਗੀ ਆ ਵੀ ਉਹ 3 ਲੀਟਰ ਪਾਣੀ ਲੈਣ ਤੋਂ ਬਾਅਦ ਸਾਨੂੰ 1 ਲੀਟਰ ਪਾਣੀ ਹੀ ਦਿੰਦਾ ਹੈ, ਜਿਹੜਾ 2 ਲੀਟਰ ਪਾਣੀ ਉਹ ਵੇਸਟ ਹੋ ਰਿਹਾ। ਇਸ ਕਾਰਨ ਕਰਕੇ ਅਸੀਂ ਚਾਹੁੰਦੇ ਹੈਗੇ ਹਾਂ, ਅਸੀਂ ਉਹ ਚੀਜ਼ ਦੇ ਉੱਤੇ ਵੀ ਬਹੁਤ ਵੱਡਾ ਇਫੈਕਟ ਪੈਂਦਾ ਹੈਗਾ, ਸਾਨੂੰ ਪਾਣੀ ਬਚਾਉਣਾ ਚਾਹੀਦਾ ਹੈਗਾ। ਪਾਣੀ ਬਚਾਉਣ ਵਾਸਤੇ ਅਸੀਂ ਇਹ ਅਲਕਾਲਾਈਨ ਜਿਹੜਾ ਹੈਗਾ, ਅਸੀਂ ਹਾਈਡਰੋਜਨ ਜਿਹੜਾ ਆਪਾਂ ਅੱਗੇ ਲੈ ਕੇ ਆਏ ਹਾਂ, ਜਿੱਥੇ ਕਿ ਆਪਾਂ ਨੂੰ ਇਹਦੇ ਨਾਲ ਸਾਥ ਦੇਣਾ ਚਾਹੀਦਾ। ਇਹਦੇ ਨਾਲ ਦੋ ਚੀਜ਼ਾਂ ਹੈਗੀਆਂ ਨੇ, ਨਾਲੇ ਤਾਂ ਸਾਡੀ ਬਿਮਾਰੀ ਦੂਰ ਹੋਊਗੀ, ਨਾਲੇ ਬੇਰੁਜ਼ਗਾਰੀ। ਹੁਣ ਸਰਕਾਰਾਂ ਕਹਿੰਦੀਆਂ ਹੈਗੀਆਂ ਨੇ ਵੀ ਅਸੀਂ ਨਸ਼ਾ ਖਤਮ ਕਰਾਂਗੇ, ਮੈਨੂੰ ਨਹੀਂ ਲੱਗਦਾ ਵੀ ਨਸ਼ਾ ਖਤਮ ਹੋਊਗਾ। ਨਸ਼ਾ ਖਤਮ ਹੋਣ ਦੇ ਕਾਰਨ ਵੱਡਾ ਇਹ ਹੈਗਾ ਵੀ ਜੇ ਬੇਰੁਜ਼ਗਾਰੀ ਖਤਮ ਹੋ ਸਕਦੀ ਹੈ ਤਾਂ ਸਾਡੇ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋ ਸਕਦਾ ਹੈ। ਪਰ ਮੈਂ ਆਪ ਜੀ ਨੂੰ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਵੀ ਸਾਰੇ ਜਾਣੇ ਆਪਾਂ ਇਸ ਵਾਟਰ ਨੂੰ ਆਪਾਂ ਸਾਰੇ ਲੋਕਾਂ ਤੱਕ ਮੈਸੇਜ ਪਹੁੰਚਾਈਏ, ਆਪਾਂ ਲੋਕਾਂ ਨੂੰ ਦੱਸੀਏ ਵੀ ਤੁਸੀਂ ਕਿਹੜਾ ਪਾਣੀ ਪੀਣਾ ਹੈ, ਕਿਹੜਾ ਨਹੀਂ ਪੀਣਾ। ਜਦੋਂ ਆਪਾਂ ਲੋਕਾਂ ਨੂੰ ਅੱਜ ਸਬੀਲਾਂ ਲਾ ਕੇ ਆਪਾਂ ਲੋਕਾਂ ਦੀਆਂ ਪਿਆਸ ਬੁਝਾ ਰਹੇ ਹਾਂ, ਤਾਂ ਮੇਰਾ ਫਰਜ਼ ਬਣਦਾ ਹੈਗਾ ਤੁਸੀਂ ਸਾਰੇ ਜਾਣੇ ਇਕੱਠੇ ਹੋ ਕੇ ਆਪਾਂ ਲੋਕਾਂ ਦੀਆਂ ਬਿਮਾਰੀਆਂ ਦੇ ਨਾਲ ਵੀ ਆਪਾਂ ਜਾ ਕੇ ਉਹਨਾਂ ਦੇ ਨਾਲ ਖੜੀਏ, ਜਿੱਥੇ ਕਿ ਲੋਕ ਕੋਈ ਗੋਡਿਆਂ ਤੋਂ, ਕੋਈ ਮੋਢਿਆਂ ਤੋਂ, ਕਿਤੇ ਨਾ ਕਿਤੇ ਜਾ ਕੇ ਲੋਕਾਂ ਨੂੰ ਬਹੁਤ ਵੱਡੀਆਂ ਪ੍ਰੋਬਲਮਾਂ ਹੈਗੀਆਂ ਨੇ। ਇਹ ਪ੍ਰੋਬਲਮਾਂ ਤਾਂ ਦੂਰ ਹੋਣਗੀਆਂ ਜੇ ਸਾਰੇ ਆਪਾਂ ਸਾਥ ਦੇਵਾਂਗੇ। ਜਦੋਂ ਆਪਾਂ ਸਾਥ ਦੇਵਾਂਗੇ ਤਾਂ ਕਿਤੇ ਨਾ ਕਿਤੇ ਜਾ ਕੇ ਵੱਡੇ ਸੰਘਰਸ਼ ਜਿਹੜੇ ਹੈਗੇ ਆ, ਜਿਵੇਂ ਹੁਣ ਗੁਰੂ ਅਰਜਨ ਦੇਵ ਮਹਾਰਾਜ ਨੇ ਕਿੰਨਾ ਕੁਛ ਆਪਣੇ ਉੱਤੇ ਝੇਲਿਆ, ਤਾਂ ਉਹਨਾਂ ਮੁਗਲਾਂ ਨੇ, ਉਹਨਾਂ ਜ਼ੁਲਮਾਂ ਨੇ, ਜ਼ਾਲਮਾਂ ਨੇ ਸਾਡੇ ਕਿਸੇ ਵੀ ਜਿਹੜੇ ਹੈਗੇ ਆ, ਸਾਡੇ ਉੱਤੇ ਇੰਨੇ ਅੱਤਿਆਚਾਰ ਕੀਤੇ ਕਿ ਅੱਜ ਸਾਨੂੰ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਸ਼ਹੀਦੀਆਂ ਦੇਣੀਆਂ ਪਈਆਂ। ਪਰ ਅੱਜ ਵੀ ਇਹ ਲੋਕ ਜ਼ੁਲਮ ਹੀ ਕਰਦੇ ਆ ਰਹੇ ਨੇ। ਆਪਾਂ ਨੂੰ ਜ਼ੁਲਮ ਦੇ ਨਾਲ ਖੜਨ ਵਾਸਤੇ ਜਾਂ ਇਹ ਜੰਗਾਂ ਜਾਰੀ ਰੱਖਣੀਆਂ ਪੈਣਗੀਆਂ। ਜਾਰੀ ਵੱਡੀ ਜੰਗ ਸਾਡੀ ਇਹੀ ਹੈ ਵੀ ਅਸੀਂ ਪਹਿਲਾਂ ਅਸੀਂ ਪਾਣੀ ਨੂੰ ਸ਼ੁੱਧ ਕਰੀਏ। ਜੇ ਸਾਡੀ ਪਾਣੀ ਸ਼ੁੱਧ ਹੋ ਜਾਊਗਾ ਤਾਂ ਸਾਡਾ ਖਾਣ ਪੀਣ ਸ਼ੁੱਧ ਹੋ ਜਾਊਗਾ, ਤਾਂ ਅਸੀਂ ਬਹੁਤ ਲੰਬੇ ਸਮੇਂ ਤੱਕ ਜਿਉਂ ਪਾਵਾਂਗੇ। ਨਹੀਂ ਤਾਂ ਸਾਡੇ ਜਿਹੜੇ ਨੌਜਵਾਨ ਹੈਗੇ ਆ, ਨਸ਼ਿਆਂ ਵੱਲ ਜਾ ਰਹੇ ਹੈਗੇ ਆ, ਸਾਡੀਆਂ ਆਉਣ ਵਾਲੇ ਸਮੇਂ 'ਚ ਬੀਬੀਆਂ ਵੀ ਨਸ਼ਿਆਂ ਵੱਲ ਚਲੀਆਂ ਜਾਣਗੀਆਂ, ਤਾਂ ਫਿਰ ਅਸੀਂ ਪੰਜਾਬ ਦੇ ਵਿੱਚ ਕੀ ਲੱਭਾਂਗੇ? ਜਿਹੜੇ ਸਾਡੇ ਚੰਗੇ ਨੌਜਵਾਨ ਨੇ, ਉਹ ਡੇਲੀ ਪੰਜਾਬ ਨੂੰ ਛੱਡ ਕੇ ਬਾਹਰ ਜਾ ਰਹੇ ਨੇ ਤੇ ਚੰਗੀ ਜ਼ਮੀਨ ਵੀ ਵਿਕਦੀ ਬਾਹਰ ਜਾ ਰਹੀ ਹੈ। ਨਾ ਤਾਂ ਸਾਡਾ ਚੰਗਾ ਨੌਜਵਾਨ ਬਾਹਰੋਂ ਮੁੜੇ ਤੇ ਨਾ ਹੀ ਸਾਡੀ ਵਿਕੀ ਹੋਈ ਜਿਹੜੀ ਜ਼ਮੀਨ ਹੈਗੀ ਆ ਉਹ ਵਾਪਸ ਮੁੜੇ। ਤਾਂ 20 ਤੋਂ 25 ਹਜ਼ਾਰ ਜਿਹੜਾ ਭਈਆ ਜਿਹੜਾ ਹੈਗਾ, ਉਹ ਸਾਡੇ ਪੰਜਾਬ ਦੇ ਵਿੱਚ ਐਂਟਰ ਹੋ ਰਿਹਾ, ਜਿੱਥੇ ਸਾਡੀਆਂ ਅੱਜ ਨਸਲਾਂ ਵੀ ਖੁਸਰ ਰਹੀਆਂ ਨੇ। ਮੈਂ ਆਪ ਜੀ ਨੂੰ ਬੇਨਤੀ ਕਰਦਾ ਸਾਰਿਆਂ ਨੂੰ ਵੀ ਸਾਰੇ ਜਾਣੇ ਸਾਡਾ ਭਾਈ ਸਾਥ ਦਿਓ। ਤਾਂ ਆਪਾਂ ਜੋ ਸਾਥ ਦੇ, ਤੁਸੀਂ ਸਾਡਾ ਸਾਥ ਦਿਓਗੇ, ਅਸੀਂ ਤੁਹਾਡੇ ਨਾਲ ਖੜ੍ਹ ਕੇ ਜਿੱਥੇ ਵੀ ਸਾਡੀ ਲੋੜ ਹੈਗੀ ਆ, ਆਪਾਂ ਇੱਥੋਂ ਨਸ਼ਾ ਵੀ ਖਤਮ ਕਰਾਂਗੇ ਤੇ ਬੇਰੁਜ਼ਗਾਰੀ ਵੀ ਖਤਮ ਕਰਾਂਗੇ। ਇੰਨੀਆਂ ਬੇਨਤੀਆਂ ਕਰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ ਬਹੁਤ ਵਧੀਆ।